ਮੰਮੀ ਵੇਲੋ, ਅੱਜ ਸਾਨੂੰ ਚਾਰ ਪੰਜ ਦਿਨ ਹੋ ਗਏ ਇੱਥੇ ਆਇਆਂ ਨੂੰ, ਮਗਰ ਇੱਕ ਵਾਰੀ ਵੀ ਗੇੜਾ ਮਾਰਿਆ ਇਹਨੇ? ਨਾ ਉਹਨੇ ਤੇ ਨਾ ਭਾਜੀ ਨੇ। ਚਲ ਸਾਨੂੰ ਛੱਡਿਆ, ਤੁਹਾਨੂੰ ਆਣ ਕੇ ਪੁੱਛ ਲੈਂਦੇ। ਤੁਹਾਡਾ ਵੀ ਨਹੀਂ ਆਣ ਕੇ ਉਹਨਾਂ ਨੇ ਹਾਲ ਚਾਲ ਪੁੱਛਿਆ ਆਣ ਕੇ ਕਿਤੇ।
ਚੱਲ ਕੋਈ ਨੀ, ਨਹੀਂ ਪੁੱਛਿਆ ਤੇ ਨਾ ਸਹੀ, ਐਸੇ ਕਰਕੇ ਮੈਂ ਤੁਹਾਡੇ ਨਾਲ ਆਈ ਆ। ਮੈਂ ਰਵੇ ਕੱਲੀ, ਉਹ ਕੱਲੀ ਰਹਿਣ ਹੋ ਰਹੀ ਆ ਨਾ, ਤੇ ਤਾਂ ਕਰਕੇ। ਤੇ
ਮੰਮੀ ਚਲੋ ਹੈ ਤੇ ਏਦਾਂ ਦੁੱਖ ਲੱਗਦਾ, ਚਲ ਉਹ ਬਗਾਨੀ, ਉਹ ਤੇ ਤੁਹਾਡਾ ਪੁੱਤ ਤੇ ਆਪਣਾ ਹੀ ਨਾ।
ਉਹ ਤਾਂ ਖਾਂਦੇ ਆਪਣੇ, ਉਹ ਵੀ ਰੰਨਾਂ ਦੇ ਮਗਰ ਲੱਗ ਜਾਂਦੇ ਮੁੜ ਕੇ ਕਾ।
ਅਜੇ ਤੇ ਮੰਮੀ ਗੱਲਾਂ ਕੁਛ ਦੱਸੀਆਂ ਵੀ ਨੀ, ਉਹਦੇ ਕੁੜੀ ਨੂੰ ਅੱਗੇ ਹੀ ਨੀ ਚੰਗਾ ਜਾਣਦੀ, ਹੁਣ ਪਤਾ ਨੀ ਕੀ ਹਾਲ ਕਰਦੀ ਹੋਣੀ ਉਹਦਾ ਨਿਆਣੀ।
ਹੈਂ, ਤੁਸੀਂ ਤਾਂ ਮੈਨੂੰ ਇਹ ਗੱਲਾਂ ਦੱਸੀਆਂ ਹੀ ਨਹੀਂ ਆ, ਇਹ ਗੱਲ ਸੱਚ ਆ?
ਦੱਸ- ਤੁਹਾਨੂੰ ਤੇ ਦੱਸਣਾ ਸੀ ਮੰਮੀ, ਅਸੀਂ ਇਸੇ ਕਰਕੇ ਨੀ ਦੱਸਿਆ ਵੀ ਲੜਾਈ ਘਰ 'ਚ ਪੈਂਦੀ। ਹੁਣ ਰੋਟੀ ਤੋਂ ਗੱਲ ਚੱਲੀ ਤੇ ਲੜਾਈ ਪੈ ਗਈ ਘਰ 'ਚ। ਹੁਣ ਰੋਟੀ ਤੋਂ ਗੱਲ ਚ ਛਿੜੀ ਆ ਤੇ ਤਾਂ ਹੀ ਤੁਹਾਨੂੰ ਦੱਸਣ ਲੱਗੇ, ਤਾਂ ਅਸੀਂ ਤੇ ਚਾਹੁੰਦੇ ਸੀ ਵੀ ਲੜਾਈ ਘਰ 'ਚ ਨਾ ਹੀ ਪਵੇ।
ਤੁਸੀਂ ਉਦੋਂ ਕਿਉਂ ਨਹੀਂ ਮੈਨੂੰ ਦੱਸਿਆ? ਤੁਸੀਂ ਉਦੋਂ ਦੱਸਦੀਆਂ ਮੈਨੂੰ ਤੇ ਮੈਂ ਚਾਰ ਚਾਰ ਜੀ ਇਕੱਠੇ ਕਰਦੀ ਆਪਣੇ ਤੇ ਪੁੱਛਦੇ ਇਹਨੂੰ, ਕੁੜੀ ਵਾਸਤੇ ਤਾਂ ਵਿਆਹ ਕੇ ਲਿਆਂਦੀ ਆ, ਇਹ ਕੁੜੀ ਨਾਲ ਵੇਖ ਨੀ ਕੀ ਕਰਨ ਡਈ ਆ।
ਮੰਮੀ ਸਾਨੂੰ ਕੀ ਪਤਾ ਸੀ ਇਹ ਸਾਡੇ ਨਾਲ ਨਿੱਕੀਆਂ ਨਿੱਕੀਆਂ ਚਾਲਾਂ ਖੇਡਦੀ ਰਹੀ। ਅੱਜ ਇਹਨੇ ਵੱਡੀ ਚਾਲ ਖੇਡ ਕੇ ਤੇ ਸਾਨੂੰ ਨੁੱਕਰੇ ਲਾਤਾ ਤੇ ਆਪੇ ਰਾਣੀ ਉੱਥੇ ਬਣ ਕੇ ਬਹਿ ਗਈ ਆ। ਵੇਖ ਕਿਹੜੀਆਂ ਜਾਣ ਕੇ ਮਿਸਤਰੀਆਂ ਦੇ ਲੰਗਰ ਪਕਾਉਂਦੀ ਰਹੀ, ਖਾਪਦੀਆਂ ਤਾਂ ਅਸੀਂ ਦੋਵੇਂ ਜਾਣੀਆਂ ਰਹੀਆਂ ਸੀ, ਤਾਂ ਅੱਜ ਇਹ ਰਾਣੀ ਬਣ ਕੇ ਬਹਿ ਗਈ। ਕੱਲ ਅਜੇ ਆਈ ਆ ਤੇ ਇਹਨੇ ਆਣ ਕੇ ਮੂਲੀਆਂ ਅੱਡ ਤੇ ਪੱਤੇ ਅੱਡ ਕਰ ਛੱਡੇ ਮੰਮੀ।
ਉੱਥੇ
ਹੈ ਅਸੀਂ ਉਹੀ ਤੇ ਗੱਲ, ਅਸੀਂ ਕਦੋਂ ਦੀਆਂ ਉੱਥੇ ਵਸਣ ਡੀਆਂ ਸੀ, ਕਦੀ ਅਸੀਂ ਲੜੀਆਂ ਸੀ ਦੋਵੇਂ ਜਣੀਆਂ ਆਪਸ ਵਿੱਚ?
ਚਲਾਕਾ ਬੰਦਿਆਂ ਦਾ ਕੰਮ ਇਹੋ ਹੀ ਹੁੰਦਾ।
ਇਹਨੇ ਆਣ ਕੇ ਤੇ ਉਸੇ ਵੇਲੇ ਪਵਾੜਾ ਪਾਤਾ।
ਅਸੀਂ ਤਾਂ ਕਦੀ ਲੜ ਕੇ ਨੀ ਵੇਖਿਆ ਤੇ ਲੜਾ ਲੜਾਤਾ ਸਾਨੂੰ ਆਣ ਕੇ।
ਮੰਮੀ ਇਹਨੇ ਤੇ ਪਹਿਲੇ ਦਿਨ ਤੋਂ ਹੀ ਨਹੀਂ ਕੁੜੀ ਨਾਲ ਮੋਹ ਪਿਆਰ ਪਾਇਆ, ਪਹਿਲੇ ਦਿਨ ਤੋਂ ਹੀ ਇਹਦੇ ਮੱਥੇ ਤੇ ਵੇਖਿਆ ਤਿਊੜੀਆਂ ਪੈ ਗਈਆਂ ਕੁੜੀ ਵੱਲ ਵੇਖ ਕੇ। ਪਰ ਅਸੀਂ ਤੇ ਇਹੋ ਹੀ ਕਿਹਾ ਵੀ ਚੱਲ ਕੋਈ ਨਹੀਂ, ਅੱਜ ਨਹੀਂ ਕੱਲ ਨਹੀਂ, ਥੋੜਾ ਥੋੜਾ ਫਰਕ ਪੈ ਜਾਊਗਾ, ਪਰ ਇਹਦਾ ਫਰਕ ਨਹੀਂ ਪਿਆ, ਇਹਨੇ ਕੁੜੀ ਨਾਲ ਮੋਹ ਨਹੀਂ ਪਾਇਆ। ਮੰਮੀ ਤੁਹਾਨੂੰ ਦੱਸੀਏ ਅਸੀਂ। ਮੰਮੀ ਹੁਣ ਅਸੀਂ ਇੱਥੇ ਆ ਗਏ ਆ, ਪਤਾ ਨਹੀਂ ਉਹਨੂੰ ਨਿਆਣੀ ਨੂੰ ਕਿਹੜਾ ਹਿਸਾਬ ਨਾਲ ਰੱਖਦੀ ਹੋਊ, ਕਿਹੜੇ ਨਾਲ ਨਹੀਂ। ਅੱਗੇ ਤਾਂ ਮਾੜਾ ਮੋਟਾ ਨੂੰ ਤੁਹਾਡਾ ਵੀ ਡਰ ਹੀ, ਸਾਡਾ ਵੀ, ਇਹ ਲਾਗੇ ਫਿਰਦੀਆਂ ਵਾ। ਹੁਣ ਉਹਦਾ ਡਰ ਸਾਰਾ ਹੀ ਮੰਮੀ ਲੱਥ ਗਿਆ ਹੋਣਾ। ਹੁਣ ਨੀ ਉਹਨੇ ਕੁੜੀ ਨੂੰ ਉੱਕਾ ਹੀ ਨੀ ਚੰਗਾ ਜਾਣਨਾ, ਵੇਖ ਲਿਓ ਭਾਵੇਂ।
ਚੱਲ ਕੋਈ ਗੱਲ ਨੀ, ਰੱਬ ਤੇ ਵੇਂਦਾ ਹੀ ਆ ਨਾ, ਇਹੋ ਜਿਹੀ ਗੱਲ ਕੋਈ ਨੀ ਗੀ।
ਮੰਮੀ ਮੈਨੂੰ ਤੇ ਕੁੜੀ ਤੇ ਬੜਾ ਹੀ ਤਰਸ ਆਉਂਦਾ, ਕੁੜੀ ਪਤਾ ਨੀ ਕਿਹੜੇ ਹਾਲ 'ਚ ਹੋਣੀ ਆ ਵਿਚਾਰੀ। ਚੱਲ ਮੈਨੂੰ ਤਾਂ ਸਬਜ਼ੀ ਧਰ ਲਾ, ਮੈਂ ਭਾਂਡੇ ਦੋ ਮਾਂਜ ਲਾ। ਹੁਣ ਟੈਨਸ਼ਨ ਨੀ ਲੈਣੀ, ਅਸੀਂ ਆਪਣੇ ਘਰ ਖੁਸ਼ ਹੋ, ਆਪਣੇ ਘਰ ਖੁਸ਼ ਆ।
ਚਲੋ ਦੀਦੀ ਕਰ ਲਓ ਕੰਮ ਤੁਸੀਂ, ਫਿਰ ਮੈਂ ਕਰਦੀ ਸਬਜ਼ੀ ਦਾ।
ਹਾਂ ਮੰਮੀ, ਬਸ ਵਧੀਆ। ਮੈਂ ਤੇ ਬੜੀ ਖੁਸ਼ ਆ। ਉਹ ਉਧਰ ਚਲ ਗਏ ਨੇ ਪੁਰਾਣੇ ਘਰ ਤੇ ਮੈਂ ਇੱਧਰ ਮਜ਼ੇ ਨਾਲ ਬਸ। ਕੁਛ ਨੀ, ਕਾਕਾ ਸੁੱਤਾ ਵਾ। ਹੂੰ, ਬਸ ਉੱਠੇ ਸਵੇਰੇ ਤੇ ਮੈਂ ਕਿਹਾ ਚੱਲ ਮੰਮੀ ਨੂੰ ਸਵੇਰੇ ਸਵੇਰੇ ਫੋਨ ਕਰ ਲਵਾਂ। ਹਾਂ, ਮਾਤਾ ਮਾਤਾ ਵੀ ਉਹਨਾਂ ਨਾਲ ਚਲ ਗਈ ਆ। ਮੈਂ ਕਿਹਾ ਜਾਂਦੀ ਹੋ ਤੇ ਜਾਓ, ਹੁਣ ਅਸੀਂ ਕੀ ਕਹਿਣਾ, ਜਦੋਂ ਆਪੇ ਹੀ ਚੱਲ ਗਏ ਤੇ ਫਿਰ ਮੈਂ ਕੀ ਕਹਿਣਾ ਸੀ। ਹਾਂ, ਮੈਂ ਕਿਹਾ ਜਾਓ, ਸ਼ੁਕਰ ਕੀਤਾ ਮੈਂ ਸਗੋਂ ਗਏ ਆ। ਹਾਂ, ਹਾਂ, ਬਸ ਉੱਠ ਗਿਆ ਹੁਣ ਕਾਕਾ, ਮੈਂ ਦੁੱਧ ਦੇ ਕੇ ਆਵਾਂ, ਬੋਤਲ ਪਾ ਕੇ ਰੱਖੀ ਉਹਦੀ ਲਾਗੇ। ਹਾਂ, ਹੋਰ? ਅੱਛਾ ਅੱਛਾ, ਹੋਰ ਸਭ ਠੀਕ ਠਾਕ ਆ? ਹੂੰ।
ਮੰਮਾ ਜੀ, ਮੈਂ ਸਕੂਲੇ ਚੱਲੀ, ਸਕੂਲ ਦਾ ਟਾਈਮ ਹੋ ਗਿਆ ਜੀ।
ਚੁੱਪ ਕਰਕੇ ਨਾ ਤੇ ਬਹਿ ਜਾ, ਅੱਠ ਬਹੁਤ ਵਾ ਹੁਣ, ਚੱਲ ਜਾ ਅੰਦਰ, ਹੁਣ ਨੀ ਜਾਣਾ, ਕੰਮ ਧੰਦਾ ਕਰ ਜਿਹਦੀ ਲੋੜ ਵਾ।
ਮੈਂ ਤਾਂ ਸਕੂਲੇ।
ਗਾੜੀ ਸਹੁਰੇ ਨੇ ਕਹਿਣਾ ਸਿੱਖ ਕੇ ਕੀ ਆਈ ਆ, ਪੜ੍ਹ ਕੇ ਹੀ ਆਈ ਖਾਲੀ। ਸੁੱਟ ਗਈ ਇਹਦੀ ਮਾਂ ਮੇਰੇ ਸਰਾਣੇ ਇਹਨੂੰ, ਮੇਰੇ ਤੇ ਬੋਝ ਖਾਨਾ। ਮੈਂ ਤੇ ਆਪਣਾ ਮੁੰਡਾ ਸਾਂਭਦੀ ਆਰਾਮ ਨਾਲ, ਦਵਨੀ ਇਹਨੂੰ ਕੰਮ ਤੇ ਚੰਗੀ ਤਰ੍ਹਾਂ। ਚੱਲ ਠੀਕ ਆ, ਮੈਂ ਵੇਖਾਂ ਅੰਦਰ ਜਾ ਕੇ ਬੁਸਕਦੀ ਨਾ ਹੋਵੇ।
ਹਾਏ, ਹੁਣ ਮੰਮਾ ਨੇ ਤਾਂ ਮੈਨੂੰ ਸਕੂਲੇ ਨਹੀਂ ਜਾਣ ਦਿੱਤਾ। ਏਦਾਂ ਕਰਦੀ ਆ, ਘਰੇ ਪੜ੍ਹ ਲੈਂਦੀ ਆ।
ਵੇਖਾਂ ਮੁੰਡੇ ਨੂੰ ਕਿੱਦਾਂ ਪਿੱਛਾ ਕਰਕੇ ਤੇ ਬੈਠੀ ਆ। ਮੈਂ ਤੈਨੂੰ ਕੰਮ ਕਰਨ ਨੂੰ ਕਿਹਾ, ਮੈਂ ਤੈਨੂੰ ਪੜ੍ਹਨ ਨੂੰ ਨਹੀਂ ਕਿਹਾ। ਚੱਲ ਚੱਲ, ਪਹਿਲਾਂ ਭਾਂਡੇ ਮਾਂਜ ਚੱਲ ਕੇ। ਫੜ ਲੀਆਂ ਕਿਤਾਬਾਂ ਤੂੰ, ਕੰਮ ਸਿੱਖ ਲੈ ਕੰਮ। ਸਹੁਰੇ ਨੇ ਕਹਿਣਾ ਕਿ ਚੱਜੀ ਆ ਗਈ ਆ। ਮੁੰਡੇ ਨੂੰ ਕਿੱਦਾਂ ਪਿੱਛਾ ਕਰਕੇ ਤੇ ਬੈਠੀ ਆ।
ਹਾਏ ਵਾਹਿਗੁਰੂ ਜੀ, ਮੇਰੇ ਮੰਮਾ ਤੁਸੀਂ ਕਿਉਂ ਖੋਲੀ ਜੇ? ਇਹ ਤਾਂ ਮੰਮਾ ਮੈਨੂੰ ਜ਼ੁਲਮ ਹੀ ਬੜਾ ਕਰਦੇ ਜੇ। ਮੰਮਾ ਪਤਾ ਨਹੀਂ ਕਿੱਥੇ ਗਈ ਆ, ਤੇ ਵੀਰ ਨੂੰ ਚੁੱਕ ਲਾ। ਓ ਚੁੱਪ ਕਰ ਜਾ। ਹਾਏ ਮੇਰਾ ਸੋਹਣਾ ਵੀਰ, ਮੈਂ ਸਦਕੇ ਜਾਵਾਂ ਮੇਰੇ ਵੀਰ ਦੇ।
ਨਹੀਂ, ਫੜਾ ਇੱਧਰ ਮੁੰਡਾ, ਕੰਮ ਕਰ ਲਿਆ ਤੂੰ? ਮਿੰਟ ਕ ਬਾਅਦ ਚੁੱਕ ਕੇ ਬਹਿ ਜਾਂਦੀ ਇਹਨੂੰ।
ਕਰ ਲਿਆ ਮੰਮਾ।
ਚੱਲ ਹੱਥ ਨਾ ਲਾਇਆ ਕਰ ਇਹਨੂੰ ਬਹੁਤਾ। ਚੱਲ ਆਟਾ ਗੁੰਨ ਕੇ ਰੋਟੀਆਂ ਲਾ ਚੱਲ। ਕਿੱਦਾਂ ਫੜ ਕੇ ਮੁੰਡੇ ਨੂੰ ਬਹਿ ਜਾਂਦੀ ਮਿੰਟ ਕ ਬਾਅਦ। ਨੀ ਮੇਰਾ ਸੋਹਣਾ ਬਾਬੂ ਕਿਤੇ ਰੋ ਰਿਹਾ ਸੀ ਮੇਰਾ ਵੀਰ? ਨੀ ਮੇਰਾ ਸੋਹਣਾ ਵੀਰ, ਤੂੰ ਰੋਂਦਿਆ ਸੀ, ਤੂੰ ਰੋਂਦਿਆ ਸੀ। ਇਹ ਤੈਨੂੰ ਮਾਰਦੀ ਆ, ਹੱਥ ਲਾਵੇ ਕਿੱਦਾਂ ਲਾਉਂਦੀ ਏ। ਇਹਦੇ ਕੋਲ ਨੀ ਜਾਣਾ, ਇਹਦਾ ਪਰਛਾਵਾਂ ਨੀ ਲੈਣਾ। ਰੋਟੀਆਂ ਪਕਾ ਛੇਤੀ ਛੇਤੀ। ਮਿੰਟ ਕ ਬਾਅਦ ਆ ਜਾਂਦੀ ਮੁੰਡੇ ਨੂੰ ਚੁੱਕਣ। ਹੱਥ ਨੀ ਲਾਉਣਾ ਮੇਰੇ ਮੁੰਡੇ ਨੂੰ।
ਓਏ ਓਏ ਓਏ, ਕਿੰਨੇ ਮਾਰਿਆ, ਕਿੰਨੇ ਮਾਰਿਆ ਮੇਰੇ ਵੀਰ ਨੂੰ, ਕਿੰਨੇ ਮਾਰਿਆ? ਓਏ ਓਏ, ਰੋ ਗਿਆ ਸੀ, ਰੋ ਗਿਆ ਸੀ, ਮਾਰਿਆ ਇਹਨੇ ਤੈਨੂੰ? ਇਹਨੂੰ ਮੈਂ ਭਾਂਦੀ ਇਹਨੂੰ, ਮਾਰਿਆ ਇਹਨੇ ਤੈਨੂੰ? ਓਏ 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 ਓਏ। ਕੰਮ ਧੰਦੇ ਵੱਲੋਂ ਕਹੋ, ਮੁੰਡੇ ਨੂੰ ਆਣ ਕੇ ਫਟਾਫਟ ਕਿੱਦਾਂ ਫੜਦੀ ਤੇ ਕੰਮ ਵੱਲ ਨੀ ਤੇ ਧਿਆਨ ਜਾਂਦਾ। ਤੈਨੂੰ ਤਾਂ ਹੁਣ ਮੈਂ ਖਿੱਚ ਕੇ ਰੱਖਦੀ ਆ ਅਤੇ ਹੋਰ ਛੇ ਮਹੀਨੇ ਪਾਉਣੇ ਤੇ ਤੇਰਾ ਵਿਆਹ ਕਰ ਦੇਣਾ।
ਇਹ ਤਾਂ ਮੇਰੇ ਨਾਲ ਬਹੁਤ ਜ਼ੁਲਮ ਕਰਦੇ ਆ। ਮਾਂ ਹੁੰਦੀ ਤੇ ਉਹਨੇ ਤੇ ਮੈਨੂੰ ਚਾਵਾਂ ਨਾਲ ਪਾਲਣਾ ਸੀ। ਇਹ ਤਾਂ ਵੀਰ ਨੂੰ ਹੱਥ ਵੀ ਨਹੀਂ ਲਾਉਣ ਦਿੰਦੀ।
ਪਿਆਰ ਮੁਹੱਬਤ ਕੀਨੇ ਘੜਿਆ, ਦਿਲ ਅੰਦਰ ਕਿਉਂ ਜਾਈਆਂ ਨੀ?
ਹਾਏ ਵਾਹਿਗੁਰੂ, ਤੁਸੀਂ ਮੇਰੀ ਮਾਂ ਨੂੰ ਕਿਉਂ ਦੂਰ ਕੀਤਾ? ਮੇਰੇ ਨਾਲ ਇੰਨਾ ਜ਼ੁਲਮ।
ਰੂਹਾਂ ਦੇ ਦੋ ਬੋਲ ਲਿਆ ਦੇ, ਕਿਧਰੋਂ ਸਾਨੂੰ ਮੰਗ ਨੀ ਮਾਏ। ਹੰਝੂ ਪੂੰਝ ਕੇ ਹੱਸਣ ਦਾ ਤੂੰ ਦੱਸ ਜਾ ਸਾਨੂੰ ਢੰਗ ਨੀ ਮਾਏ।